ਜੀ ਮੇਰੇ ਵੀਰੋ ਸ਼ਾਨਤ ਕਰਦਾ ਮੈਂ ਤੁਹਾਡਾ ਮੇਰੇ ਅੱਜ ਦੇ ਵਲੋਗ ਚ ਮਿੱਤਰੋ ਵਲੋਗ ਦੀ ਸਟਾਰਟਿੰਗ ਆਪਣੀ ਅੱਜ ਦੀ ਹੋਈ ਲੇਟ ਹੈ ਤੇ ਵਲੋਗ ਵੀ ਇਤਰਾਜ ਆਪਣਾ ਖਾਸ ਨਹੀਂ ਹੋਊਗਾ ਸ਼ੂਟ ਹੋ ਜਾਈਗਾ ਇਹ 2.5 ਵੇਲੇ ਟਾਈਮ ਹੋ ਗਿਆ ਉੱਤਰੂ ਆਪਾਂ ਬੈਠੇ ਸੀ ਮੁਰਗਾਲ ਕਿਉਂਕਿ ਆਪਾਂ ਮ ਕੰਮ ਕਰਦੇ ਸੀ ਪੁਹਦੇ ਸੀ ਤੇ ਲੇਟ ਹੋ ਗਈ ਸੀ ਅੱਜ ਫੇਰ ਉੱਤਰ ਮਿੱਤਰੋ ਆਪਾਂ ਰੱਖੇ ਸੀ ਬੰਦ ਤੇ ਕਰੋ ਚੈੱਕ ਆਪਾਂ ਮੁਰ ਕੇ ਕੋਸ ਕੁ ਮਿੱਤਰੋ ਹੋ ਫਰੰਦੇ ਆ ਕਰੋ ਚੈੱਕ ਦੇ ਕਬਸ ਕੋਦੇ ਪੱਲੇ ਪਾਸੇ ਆ ਇੱਕ ਮੁਰਗੀ ਮਿੱਤਰੋ ਆਖਰ ਦੀ ਤੇ ਮਿੱਤਰੋ ਆਪਾਂ ਬੈਠੇ ਸੀ ਇੱਧਰ ਕਬੂਤਰਾਂ ਫਿਰ ਦਾਣਾ ਪਾਉਣ ਦਾ ਟਾਈਮ ਹੋਣ ਵਾਲਾ ਸਾਢੇ ਤਿੰਨ ਘੰਟੇ ਕਿਦੇ ਕਬੂਤਰਾਂ ਨਾਲ ਪਹੁੰਚਾਂਗੇ ਤੇ ਜਦ ਤੱਕ ਟਾਈਮ ਲੈਪਸ ਰੱਖੋ ਇੱਕ ਮੁਰਗਿਆ ਦੀ ਤੇ ਜੇ ਮੇਰੇ ਤੋਂ ਚੈਨਲ ਤੇ ਉਸ ਨਵੇਂ ਚੈਨਲ ਦਾ ਸਬਸਕ੍ਰਾਈਬ ਤੇ ਵਲੋਗ ਨੂੰ ਕਰ ਦਿਓ ਲਾਈਕ ਤੇ ਦਿਖਾ ਦਿਓ ਤੁਹਾਨੂੰ ਟਾਈਮ ਲੈਫਟ हां जी मेरे वीरयो मैं का कुक्कड़ करते शेप बंद तोरे ਜਾਂਦੇ ਹੀ ਘਰ ਆਲੂ ਤੇ ਟਾਈਮ ਹੋ ਗਿਆ 3:30 ਦਾ ਤੇ ਭਾਈ ਇਹ ਕੰਟਰਲ ਨਾਲ ਤੇ ਮਿਲ ਕੇ ਨੂੰ ਘਰੇ ਜਾ ਕੇ हां जी मेरे वीरयो ਮੈਂ ਕ ਪਹੁੰਚ ਗਏ ਸੀ ਆਪਾਂ ਕਰੇ ਤੇ ਲੱਗੇ ਖੋਜਣ ਖੁੱਡਾ ਕਰੋ ਚੈੱਕ ਮੇਰੇ ਵੀਡੀਓ کھول ਤਾਂ ਫੱਕ ਖੁੱਡਾ ਤੇ ਉਹ ਚੈੱਕ ਕਰੋ ਮਿੱਤਰੋ ਮਿੱਤਰੋ ਬੱਚਾ ਦਾ ਆਪਣਾ ਓਹੋ ਹੋ ਕਰੋ ਚੈੱਕ ਮਿੱਤਰੋ ਬੱਚੇ ਆ ਆਪਣੇ ਦੋਵੇਂ ਇੱਕ ਲੱਗਦੇ ਹੋਏਗਾ ਖ ਵੱਡੇ ਹੋਣ ਕਰੋ ਚੈੱਕ ਮਿੱਤਰੋ ਪਰ ਮੱਖੀ ਬੱਚਾ ਉਹ ਆ ਜਦੀ ਮਾਂ ਤੇ ਉਹ ਇਹਦਾ ਪਿਓ ਆ ਬੱਚੇ ਦਾ ਆ ਬੱਚੇ ਦੀ ਮਾਂ ਆ ਖੜੀ ਪਿਓ ਉਹ ਖੜਾ ਆ ਬੱਚੇ ਦੇ ਹਾਓ ਚਾ ਆਪਣਾ ਲੈਣ ਦੇ ਆਪਾ ਕੁਲ ਚੈੱਕ ਮਿੱਤਰੋ ਦਾ ਕਰਦੇ ਕੋਠੇ ਵਾਲੇ ਕਬੂਤਰਾਂ ਨੂੰ ਆਪ ਬਾਹਰ ਕੱਢ ਦਿੰਦੇ ਆ ਤੇ ਸਟਰੀਗਾਂ ਲੈ ਲਈ ਮੈਂ ਅੰਦਰੋਂ ਵਾਲੇ ਕਬੂਤਰ ਬਾਹਰ ਕੱਢਦੇ ਤਾਂ ਦਿਖੋਦੇ ਆ ਹਾਂਜੀ ਮਿੱਤਰੋ ਕੱਢਦੇ ਆਪਾਂ ਬਾਹਰ ਕਬੂਤਰਾਂ ਪਹਿਲਾਂ ਕੱਢਦੇ ਆਂ ਇਹ ਕਬੂਤਰ ਹੀ ਖਟੀਆਂ ਖਾ ਲਈ ਆਪਣੇ ਸ਼ਿਆਲ ਆ ਬੋਤਲ ਨੂੰ ਲਾਪੀਨ ਤਾਂ ਪਾ ਮੰਨਾ। ਉਹ ਕਿ ਸਾਰਾ ਹੁੰਦੀ ਹੈ ਹਨਾ। ਤੇ ਹੋਰ ਮੈਂ ਤੁਰਾ ਕੱਢਦੇ ਆਪ ਆਪਣਾ ਨੀਲਾ। ਆਹ ਆ ਖਰੇ ਰੱਖੋ ਦੇਖੋ ਜਾਂਦਾ। ਚੱਕ ਵੀ ਮਿੱਤਰੋ ਗਿਆ ਵੀ ਨੀਲਾ ਵੀ ਆਪਣਾ। ਤੇ ਹੁਣ ਆ ਦੂਮਾ ਕਰਦੇ ਆ। ਮਿੱਤਰੋ ਇਹ ਵੀ ਪੂਸ ਆ ਗਈ ਆ ਆਪਣੇ ਲੰਡੇ ਕਬੂਤਰ ਦੀ ਬਸ ਦੇਖੋ ਮਿੱਤਰੋ ਆ ਗਿਆ ਚੱਕੋ ਵੀ ਮਿੱਤਰੋ ਆ ਗਈ ਪੂਸ ਇਹਦੀ ਵੀ ਤੇ ਆਪਣਾ ਮਿੱਤਰੋ ਜਿਹੜਾ ਆ ਕੂਤਰ ਆ ਆ ਬੱਚਾ ਇਹਨਾਂ ਨੂੰ ਖੁਰਚਿ ਜਿਪਾਵਾਂਗੇ ਕਰੋ ਚੈੱਕ ਮਿੱਤਰੋ ਆਪਣਾ ਇਹਨਾਂ ਬੱਚਾ ਤੇ ਉਹ ਕੀ ਬੱਚਾ ਹਾਂਜੀ ਵੀਰੇ ਵੀਰੋ ਮੈਂ ਤਾਂ ਪਾਲੀ 17 ਆਂ ਡਿਆ ਚ ਉਦੋਂ ਅੱਜ ਆ কাল ਤਾਂ ਆਪਾਂ ਉਤਰਾ ਨੂੰ ਕਣਕੀ ਚਾਰਦੇ ਬਏ ਖਰਾ ਕਪਾ ਹਾਂ ਕਿਸੇ ਕਰੋ ਚੱਕ ਮੇਰੇ ਵੀਰੇ ਆ ਲੇਖ ਦੇ ਇੰਨੇ ਦਾਣੇ ਪਰੇ ਆ ਬੰਨਾਂ ਨੂੰ ਸੋ ਤਰੀ ਗਾਲਿਆਂ ਨੂੰ ਤੇ ਆਲੇ ਪਾ ਇਹ ਜੋੜ ਗਿਆ ਨਾ ਕਿਉਂਕਿ ਮੇਰੇ ਬੱਚਿਆਂ ਨੇ ਵੀ ਖਵਾਣਾ ਤਾਂ ਕਰਦੇ ਤੇ ਲੋ ਵੀ ਮਿੱਤਰੋ ਆ ਲੱਗਦੇ ਆ ਪਿੰਡਾਂ ਨੂੰ ਆ ਆ ਆ ਆ ਉਤਰੋ ਭੁੱਖੇ ਹੋ ਰਹੇ ਨੇ ਅਗਲੇ ਟੱਪਕਾ ਨਾ ਤੇ ਆ ਚੱਕ ਰਿਹਾ ਤੇ ਰੱਖ ਰਿਹਾ ਕੋਠੀ ਨਾ ओ ओ ओ दो मित्रों आगे डाने ते भी लापे लापेक्षान डाना करो चेक कर मेरे वीडियो तेरो मौसम चेक करो तो आपका पूरी फ्रॉन्ट गर्मी आई निकल आप ही इधर अपना सेटअप है आप ही अपनी सदरी ते खान दिया कब ना सदरी वाले कबूतर उतर ते मित्रों चेक करो सदरी वाले कबूतर ਕਰੋ ਚੈੱਕ ਮੇਰੇ ਵੀਰੋ ਚਤਰੀ ਵਾਲੇ ਗੁਬੂਤਰ ਆਪਣੇ ਖਾਂਦੇ ਦਾਣਾ ਦੇ ਮਿੱਤਰੋ ਆਪਣੇ ਦੇਲੇ ਉਤਰਨ ਦਾਣਾ ਖਾਂਦੇ ਆ ਜੱਤ ਕੇ ਨਾ ਆਪਾਂ ਪਾਣੀ ਰੱਖ ਦਿੰਦੇ ਆ ਚੱਕਲੇ ਪਾਣੀ ਵਾਲਾ ਪਾਂਡਾ ਤੇ ਫਰ ਦੇ ਪਾਣੀ ਰੱਖਦੇ ਇੱਥੇ ਚਰੋਲੇ ਆ ਵੀ ਟੂੜੀ ਨੂੰ ਕਾਕਾ ਵੀ ਮਿੱਤਰੋ ਕਿ ਪੀਰਾਟ ਮੜਾ ਹੱਥ ਮਾਰ ਲੀਏ। ਤੋਲੀਏ ਇਹਨੂੰ ਮੈਂ ਪੁੱਟ ਪੁੱਠਾ ਕਰਦੀ ਆ ਮਿੱਤਰੋ। ਸਾਰਾ ਗਿੱਲਾ ਕਰਦੀ ਆ ਮਤਲਬ ਪਾਣੀ ਠੰਡਾ ਹੋ ਜਾਊਗਾ ਨਹੀਂ। ਦੇ ਇੱਕ ਹੋਰ ਫੇਟੋੜ ਹੁੰਦਾ। ਤੋ ਮਿੱਤਰੋ ਹੁਣ ਭਰਦੇ ਆ ਚ ਪਾਣੀ। ਰੋ ਭਰ ਗਿਆ ਚ ਪਾਣੀ ਤੇ ਰੱਖ ਰਿਹਾ ਹਾਂ ਕੂਤਰਾਂ ਨੂੰ ਦੇਖਿਆ ਮਿੱਤਰੋ ਕਿਵੇਂ ਮੇਰੇ ਪਿੱਛੇ ਪਿੱਛੇ ਆ ਰਹੇ ਆਹ ਆਹ ਕੂਤਰੋ ਆ ਗਏ ਪਾਣੀ ਤੇ ਪਾਣੀ ਤੇ ਰੱਖ diel ਭਾਂਡਾ ਇਹ ਤਾਂ ਮਿੱਤਰੋ ਕੂਤਰ ਨੂੰ ਆਉਣ ਲੱਗ ਪੈਂਦੇ ਆਪਾਂ ਨੇ ਦੇਖੋ ਮਿੱਤਰੋ ਪੀਣ ਦਾ ਪਾਣੀ ਆਪਣੇ ਕਬੂਤਰੀ ਆਉਣ ਲੱਗੇ ਪੀ ਪਾਣੀ ਤੇ जी मेरे भीटे दो कबूतरे अपने फिर देते नीला फिर एक कबूतरा मतलब अपना उजा मिनट पेंट अगर गेम फिर तुम देख दूंगा तो रही आपने कबूतर उधर करते हैं आ ही गया बस मित्रों देखो देखो आ जाते मित्रों करो चेक ਇਹਨਾਂ ਕਰਦੇ ਆ ਉੱਧਰ ਚਲੋ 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 ਉੱਧਰ ਅੱਗੇ ਦੇਖੋ ਮਿੱਤਰੋ ਹੋਰਾ ਆਪਣਾ ਹਕੂਤਰਾ ਆ ਚੱਕੋ ਮਿੱਤਰੋ ਹੋ ਗਈ ਐਂਟਰੀ ਆਪਣੇ ਹਕੂਤਰੇ ਦੀ ਆ ਬਹਿ ਗਿਆ ਪੁੱਤਰਾ ਆਗ ਉਤਰੇ ਗਿਆ ਨਾ ਇਹ ਆਪਣੇ ਸਰਦੀ ਤੇ ਵੀ ਲੱਗਾ ਤੇ ਟੈਹ ਤੇ ਵੀ ਲੱਗਾ ਕਰੋ ਚੱਕ ਮਿੱਤਰੋ ਆਪਾਂ ਨੀਲਾਪੁਰਾ ਪਹਿਲਾ ਆ ਵੀ ਲਾਪੇ ਆਪਾਂ ਪਹਿਲਾ ਪੁਰ ਇਹ ਮਿੱਤਰੋ ਇਹਨੇ ਦਿਵਾਲੇ ਅੰਡੇ ਰੱਖੇ ਤੁਸੀਂ ਕਮੈਂਟ ਕਰਕੇ ਅੱਛਾ ਆਪਾਂ ਬੱਚੇ ਲਈਏ ਜਾਨਾ ਹਾਂਜੀ ਮੇਰੇ ਮਿੱਤਰੋ ਤਾਂ ਆਪਾਂ ਨੀਲੇ ਆਪਰੇ ਕੂਤਰਾਂ ਨੇ ਖਾਣਾ ਤੇ ਪਾਣੀ ਨੂੰ ਚੱਕਦੇ ਆ ਤੇ ਖੋਡੇ ਚ ਰੱਖ ਰਹੇ ਆ ਤਾਂ ਕਿ ਸਾਧਰੀ ਆਲੇ ਕੂਤਰ ਪਾਣੀ ਪੀਣਗੇ ਇਹ ਰੱਖ ਦਿੱਤੇ ਇਹ ਇਹ ਡੋਗੜ ਅੱਛੀ ਲਾ ਕੇ ਕਿਹੜਾ ਖਲੀਏ ਪਾਣੀ ਨੂੰ ਮਿੱਤਰੋ ਰੱਖਦਾ ਪਾਣੀ ਤੇ ਬੱਚਾ ਆ ਕਰ ਮਿੱਤਰੋ ਆਪਣਾ ਪਾਣੀ ਤੇ ਕਿੱਦਾਂ ਲੈ ਮਿੱਤਰੋ ਬੱਚਾ ਆਪਣਾ ਵੱਡਾ ਆ ਕਰੀਜ ਖਰਾਬ ਕਰਨ ਹੋ ਗਿਆ ਮੱਖੀ ਵੀ ਮਿੱਤਰੋ ਆਪਣਾ ਆਉਂਦੇ ਆ ਕਿਰਨ ਨੂੰ ਆ ਕਰਕੇ ਟ੍ਰੇ ਚੱਕ ਲਈ ਦਾਲਿਆਂ ਵਾਲੀ ਆਖਰੀਏ ਇੱਥੇ ਖੁੱਡੇ ਉੱਤੇ ਕਰੋ ਚੈੱਕ ਮੇਰੇ ਵੀਡੀਓ ਤੇ ਕਰ ਦਿਆ ਕੂਤਰਾਂ ਖੁੱਡੇ ਚ ਚਲੋ ਵੀ ਚਲੋ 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 ਖੁੱਡੇ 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 ਲੋ ਵੀ ਮਿੱਤਰੋ ਖੁੱਡੇ ਹੀ ਲੱਗ ਗਿਆ ਰੌਣ ਦਾ ਪਾਣੀ ਮਿੱਤਰੋ ਆਪਾਂ ਭੇਰੇ ਆਣ ਦਿੰਦੇ ਆ ਤੇ ਰਾਤ ਨੂੰ ਕੱਢ ਦਿੰਦੇ ਆ ਤੇ ਰਾਤ ਨੂੰ ਕੱਢ ਲਾਂਗੇ ਪਾਣੀ ਆਪਾਂ ਮਿੱਤਰੋ ਆ ਬੱਚਾ ਮੈਨੂੰ ਬਾਲਾ ਹੀ ਸੋਹਣਾ ਲੱਗਾ ਆਪਣਾ harta ਬੱਚਾ ਛੱਲਿਓ ਮਿੱਤਰੋ ਦੇਖੋ ਬੱਚੀ ਚੀਨਾ ਬੱਚੀ ਮਿੱਤਰੋ ਕਾਲਾ ਦੇਖੋ ਵੀ ਮਿੱਤਰੋ ਕਮੈਂਟ ਕਰਕੇ ਦੱਸੋ ਬੱਚਾ ਕਿਹਨੂੰ ਕੇਰੇ ਵੀਰ ਨੂੰ ਸੋਹਣਾ ਲੱਗਾ ਬੱਚਾ ਆ ਚੈੱਕ ਮਾਪੇ ਦੇਖੋ ਮਿੱਤਰੋ ਇਹਦੇ ਬੱਚਾ ਨਾ ਮਿੱਤਰੋ ਨਬਦਾ ਆਪਾਂ ਚਿੱਟੀ ਆ ਖਲਈ ਆ ਆਪਕੋ ਆਵੋ ਚਲੋ ਸੋ ਮਿੱਤਰੋ ਕਿਹੜੀ ਆਖਰ ਨੇ ਕਿਨੋਂ ਕੋ ਤੁਹਾਡੇ ਸਾਹਮਣਾ ਪੇਰ ਚਿੱਟੀ ਆਖਰਾ ਮਾਂ ਦੀ ਖੱਟੀ ਆਖਲੀ ਆ ਤੇ ਦੱਸੋ ਮਿੱਤਰੋ ਇਹ ਵੀ ਬੱਚਾ ਆਪਣਾ ਆ ਗਿਆ ਗ੍ਰੋਥ ਵਿੱਚ ਕੰਨ ਲਾ ਪਿਆ ਗ੍ਰੋਥ ਮਿੱਤਰੋ ਮਿੱਤਰੋ ਨੂੰ ਕੱਲ ਤੋਂ ਜਾਲੇ ਡੇਲੀ ਸੋਧੇ ਜੇ ਬਾਲ ਦੇਣਾ ਬੱਚਿਆਂ ਨੂੰ ਮਾਂ ਨੂੰ ਨਹੀਂ ਤਾਂ ਮਿੱਤਰੋ ਸੋਧੇ ਦੇਣਾ ਨੂੰ ਫੇ ਲੱਗਣਾ ਨਹੀਂ ਹੁਣ ਹੁਣ ਇਹਨਾਂ ਦਾ ਪਸਤੇ ਲਾਵਾਂਗੇ ਤੇ ਗਾਂ ਪਾ ਡਾਵਾਂਗੇ ਇਹਨਾਂ ਨੂੰ ਗਰਮੀਆਂ 'ਚ ਤੁਸੀਂ ਚਲੋ ਮਿੱਤਰੋ ਆ ਸੀਗਾ ਆਪਣਾ ਅੱਜ ਦਾ ਵਲੋਗ ਜੇ ਵਲੋਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦੋ ਸਬਸਕ੍ਰਾਈਬ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਚ ਧੰਨਵਾਦ ਮੇਰੇ ਵੀਡੀਓ